ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰਦਾਰ ਜਸਵਿੰਦਰ ਸਿੰਘ ਸਿੱਧੂ, Sikhs of U S A Indiana chapter ਦੇ ਕਨਵੀਨਰ, ਬੀਤੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ, ਜਿਨ੍ਹਾਂ ਦੀ ਅੰਤਿਮ ਅਰਦਾਸ ਬਠਿੰਡਾ 'ਚ ਉਹਨਾਂ ਦੇ ਗ੍ਰਹਿ ਵਿਖੇ ਗੰਭੀਰ ਭਾਵਾਂ ਤੇ ਸ਼ਰਧਾ ਦੇ ਮਾਹੌਲ 'ਚ ਹੋਈ। ਸੰਗਤਾਂ ਦਾ ਭਾਰੀ ਇਕੱਠ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਹਾਜ਼ਰ ਰਿਹਾ। ਸਮਾਗਮ ਦੀ ਸ਼ੁਰੂਆਤ ਭਾਈ ਹਰਪ੍ਰੀਤ ਸਿੰਘ ਮੋਗੇ ਵਾਲਿਆਂ ਵੱਲੋਂ ਵੈਰਾਗਮਈ ਕੀਰਤਨ ਨਾਲ ਹੋਈ। ਗੁਰਬਾਣੀ ਦੀ ਰੂਹਾਨੀ ਬਾਣੀ ਨੇ ਮਾਹੌਲ ਨੂੰ ਗੰਭੀਰਤਾ ਅਤੇ ਚਿੰਤਨ ਨਾਲ ਭਰ ਦਿੱਤਾ। ਇਸ ਤੋਂ ਬਾਅਦ ਭਾਈ ਬੂਟਾ ਸਿੰਘ ਨੇ ਨਿਮਰਤਾ ਨਾਲ ਅੰਤਿਮ ਅਰਦਾਸ ਕੀਤੀ ਤੇ ਸੰਗਤ ਨੇ ਇਕਸੁਰ ਹੋ ਕੇ ਅਰਦਾਸ ਵਿੱਚ ਸ਼ਾਮਿਲ ਹੋ ਕੇ ਸਿੱਖੀ ਪਰੰਪਰਾਵਾਂ ਨੂੰ ਨਿਭਾਇਆ। ਸ਼ਰਧਾਂਜਲੀ ਸਮਾਗਮ ਦੌਰਾਨ ਕਈ ਪ੍ਰਮੁੱਖ ਹਸਤੀਆਂ ਨੇ ਜਸਵਿੰਦਰ ਸਿੰਘ ਸਿੱਧੂ ਦੇ ਜੀਵਨ, ਸੇਵਾ ਤੇ ਉਹਨਾਂ ਦੀਆਂ ਯਾਦਾਂ ਨੂੰ ਸਾਂਝਾ ਕੀਤਾ। ਦਰਸ਼ਨ ਸਿੰਘ ਜੱਗਾ ਰਾਮ ਤੀਰਥ, ਜੋ ਵਿਧਾਇਕ ਤਲਵੰਡੀ ਸਾਬੋ ਬਲਜਿੰਦਰ ਕੌਰ ਦੇ ਪਿਤਾ ਹਨ, ਨੇ ਕਿਹਾ ਹੈ ਕਿ ਇਹ ਪਰਿਵਾਰ ਸਿੱਖ ਸੰਘਰਸ਼ਾਂ 'ਚ ਹਮੇਸ਼ਾ ਖੜਾ ਰਿਹਾ ਹੈ ਤੇ ਪੰਥ ਲਈ ਉਹਨਾਂ ਦਾ ਯੋਗਦਾਨ ਕਦੇ ਭੁਲਾਇਆ ਨਹੀਂ ਜਾ ਸਕਦਾ। ਗੁਰਦੀਪ ਸਿੰਘ, ਸਰਪ੍ਰਸਤ ਸੰਯੁਕਤ ਅਕਾਲੀ ਦਲ, ਨੇ ਯਾਦ ਕੀਤਾ ਕਿ ਜਸਵਿੰਦਰ ਸਿੰਘ ਸਿੱਧੂ ਸਿਰਫ ਸੰਗਠਨ ਦਾ ਹਿੱਸਾ ਨਹੀਂ ਸਨ, ਸਗੋਂ ਪਰਿਵਾਰ ਵਾਂਗ ਸਨ। ਉਹਨਾਂ ਨੇ ਅਮਰੀਕਾ ਰਹਿੰਦੇ ਪੰਥ ਲਈ ਵਿਸ਼ੇਸ਼ ਸੇਵਾ ਕੀਤੀ, ਜਿਸ ਦਾ ਅਸਰ ਹਰ ਪੱਧਰ ਤੇ ਵੇਖਣ ਨੂੰ ਮਿਲਦਾ ਹੈ। ਬਲਜੀਤ ਸਿੰਘ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਹਰਿਆਣਾ, ਨੇ ਗੁਰਬਾਣੀ ਦੇ ਆਧਾਰ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਜਸਵਿੰਦਰ ਸਿੰਘ ਦੇ ਚਰਿੱਤਰ, ਸੇਵਾ ਭਾਵਨਾ ਅਤੇ ਪੰਥਕ ਸੋਚ ਦੀ ਪ੍ਰਸ਼ੰਸਾ ਕੀਤੀ। ਉਹਨਾਂ ਨੇ doctor Surinder Singh Gill, chairman International Forum U S A, ਤੇ ਹਰਨੇਕ ਸਿੰਘ, ਸਾਬਕਾ ਵਾਈਸ ਚਾਂਸਲਰ ਤੇ ਸਵਰਗੀ ਜਸਵਿੰਦਰ ਸਿੰਘ ਦੇ ਭਣਵਈਏ ਦੀਆਂ ਸੇਵਾਵਾਂ ਤੇ ਯੋਗਦਾਨ ਦੀ ਵੀ ਸ਼ਲਾਘਾ ਕੀਤੀ। ਡਾਕਟਰ ਗਿੱਲ ਦੀ ਅਮਰੀਕਾ ਵਿੱਚ ਪੰਥਕ, ਸਮਾਜਿਕ ਤੇ ਰਾਜਨੀਤਿਕ ਸਰਗਰਮੀਆਂ, ਖਾਸ ਕਰਕੇ ਵਾਈਟ ਹਾਊਸ ਤੇ ਕੈਪੀਟਲ ਹਿੱਲ ਤੱਕ ਪਹੁੰਚ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ। ਸਮਾਗਮ ਦੇ ਸੰਚਾਲਨ ਦੌਰਾਨ ਗੁਰਨੇਕ ਸਿੰਘ, ਸਾਬਕਾ ਵੀਸੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਵੱਲੋਂ ਸਟੇਜ ਨੂੰ ਬਾਖੂਬੀ ਨਿਭਾਇਆ ਗਿਆ। ਉਹਨਾਂ ਨੇ ਪੰਜਾਬ ਅਤੇ ਪੰਥ ਦੀ ਚੱਲ ਰਹੀ ਤਰਾਸਦੀ ਅਤੇ ਸੰਗਰਾਮਾਂ ਬਾਰੇ ਵੀ ਗੰਭੀਰ ਚਿੰਤਾ ਜਤਾਈ। ਅੰਤ ਵਿੱਚ ਸਾਰੀ ਸੰਗਤ ਵੱਲੋਂ ਜਸਵਿੰਦਰ ਸਿੰਘ ਸਿੱਧੂ ਨੂੰ ਨਮ ਅੱਖਾਂ ਨਾਲ ਯਾਦ ਕੀਤਾ ਗਿਆ ਤੇ ਉਹਨਾਂ ਦੀ ਪੰਥਕ ਤੇ ਸਮਾਜਿਕ ਸੇਵਾ ਨੂੰ ਸਦਾ ਲਈ ਸਾਂਝੇ ਇਤਿਹਾਸ ਦਾ ਉਜਲਾ ਹਿੱਸਾ ਮੰਨਿਆ ਗਿਆ। ਇਸ ਮੌਕੇ ਗੋਪਾਲ ਸਿੰਘ ਪੀਸੀਐਸ, ਗੁਰਪਾਲ ਸਿੰਘ ਡੀਐਫਓ, ਸੁਖਦੇਵ ਸਿੰਘ ਚਹਿਲ ਸਾਬਕਾ ਐਸਐਸਪੀ, ਰਜਿੰਦਰ ਸ਼ਰਮਾ, ਡਾਕਟਰ ਗੁਰਪ੍ਰੀਤ ਸਿੰਘ ਸਰਾਂ, ਸਤਵੰਤ ਕੌਰ ਸਾਬਕਾ ਸਿੱਖਿਆ ਅਫਸਰ, ਹਰਵਿੰਦਰ ਸਿੰਘ ਪੈਰਾ ਓਲੰਪੀਅਨ ਤੇ ਅਰਜਨਾ ਐਵਾਰਡੀ ਤੋਂ ਇਲਾਵਾ ਕਈ ਪ੍ਰਮੁੱਖ ਸ਼ਖਸੀਅਤਾਂ ਨੇ ਆਪਣੀ ਹਾਜ਼ਰੀ ਸ਼ਰਧਾਂਜਲੀ ਵਜੋਂ ਲਗਵਾਈ।